ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਮੇਰੇ YouTube channel Italian with Kulwinder ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਅਸੀਂ ਸਿੱਖਾਂਗੇ verbo trovare ਤੇ cercare, ਇਹਨਾਂ ਦਾ ਕੀ ਮੀਨਿੰਗ ਹੈ ਤੇ ਇਹਨਾਂ ਦੀ ਵਰਤੋਂ ਅਸੀਂ ਕਿਸ ਤਰੀਕੇ ਨਾਲ ਕਰ ਸਕਦੇ ਹਾਂ ਤੇ ਇਹਨਾਂ ਦੇ ਵਿੱਚ ਕੀ ਫਰਕ ਹੈ ਜਾਂ ਕੀ ਡਿਫਰੈਂਸ ਹੈ। ਵੀਡੀਓ ਜੇ ਤੁਹਾਨੂੰ ਪਸੰਦ ਆਵੇ, ਵੀਡੀਓ ਨੂੰ ਲਾਈਕ, ਕਮੈਂਟ ਕਰਨਾ ਨਾ ਭੁੱਲਣਾ ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ ਤਾਂ ਕਿ ਮੇਰੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਆਜੋ ਜੀ, ਅੱਜ ਦੀ ਵੀਡੀਓ ਕਰਦੇ ਹਾਂ ਸਟਾਰਟ। Verbo trovare, ਇਹਦਾ ਮੀਨਿੰਗ ਹੁੰਦਾ ਇੰਗਲਿਸ਼ ਦੇ ਵਿੱਚ ਟੂ ਫਾਈਂਡ ਤੇ ਪੰਜਾਬੀ ਦੇ ਵਿੱਚ ਅਸੀਂ ਕਹਿ ਦਿੰਦੇ ਹਾਂ ਲੱਭਣਾ। Verbo cercare, cercare ਦਾ ਇੰਗਲਿਸ਼ ਦੇ ਵਿੱਚ ਮੀਨਿੰਗ ਹੁੰਦਾ ਸਰਚਿੰਗ ਫੋਰ ਜਾਂ ਲੁਕਿੰਗ ਫੋਰ। ਪੰਜਾਬੀ ਦੇ ਵਿੱਚ ਫੇਰ ਇਸ ਚੀਜ਼ ਨੂੰ ਅਸੀਂ ਕਹਿ ਦਿੰਦੇ ਹਾਂ ਲੱਭਣਾ। ਜਿਵੇਂ ਕਿ ਤੁਸੀਂ ਦੇਖਿਆ ਕਿ ਦੋਨਾਂ ਵੈਰਬੀਆਂ ਦਾ ਅਰਥ ਜਾਂ ਮੀਨਿੰਗ ਸੇਮ ਹੈ, ਲੱਭਣਾ ਪੰਜਾਬੀ ਦੇ ਵਿੱਚ। ਹੁਣ ਕੁਐਸਚਨ ਇਹ ਆਉਂਦਾ ਹੈ ਕਿ ਕਦੋਂ ਅਸੀਂ trovare use ਕਰਨੀ ਆ ਤੇ ਕਦੋਂ cercare। La domanda è quando dobbiamo usare trovare e quando cercare, ਮਤਲਬ ਕਦੋਂ ਅਸੀਂ trovare use ਕਰੀਏ ਤੇ ਕਦੋਂ cercare use ਕਰੀਏ। ਆਜੋ ਜੀ, ਦੇਖ ਲੈਂਦੇ ਹਾਂ। Prima di tutto vediamo usi del verbo trovare। ਸਭ ਤੋਂ ਪਹਿਲਾਂ ਅਸੀਂ verbo trovare ਦੀ ਵਰਤੋਂ ਨੂੰ ਦੇਖਾਂਗੇ। Il verbo trovare è molto versatile in italiano। ਕਹਿਣ ਦਾ ਭਾਵ ਹੈ ਕਿ ਜਿਹੜੀ verbo trovare ਆ, ਇਟਾਲੀਅਨ ਦੇ ਵਿੱਚ ਬਹੁਤ ਤਰੀਕਿਆਂ ਨਾਲ ਵਰਤੀ ਜਾਂਦੀ ਹੈ। ਸਿਰਫ ਕੋਈ ਚੀਜ਼ ਲੱਭਣ ਦੇ ਲਈ ਹੀ ਨਹੀਂ ਵਰਤੀ ਜਾਂਦੀ, ਇਹਦੇ ਹੋਰ ਵੀ ਬਹੁਤ ਸਾਰੇ ਯੂਜ਼ਸ ਆ, ਆਪਾਂ ਉਹ ਦੇਖ ਲੈਂਦੇ ਹਾਂ। ਨੰਬਰ ਇੱਕ, scoprire qualcosa di fisico, ਮਤਲਬ ਕੋਈ ਚੀਜ਼ ਅਜਿਹੀ ਲੱਭਣੀ ਜਿਹਦਾ ਵਜੂਦ ਹੈਗਾ। Per esempio, ho trovato un libro interessante, ਮੈਨੂੰ ਇੱਕ ਇੰਟਰਸਟਿਡ ਕਿਤਾਬ ਮਿਲੀ। ਨੰਬਰ ਦੂਜਾ, Io trovo la mia giacca, ਮੈਂ ਆਪਣੀ ਜੈਕਟ ਲੱਭਦਾ ਹਾਂ ਜਾਂ ਲੱਭ ਰਿਹਾ ਹਾਂ। ਮਤਲਬ giacca ਹੈ, ਉਹਦੀ ਵੀ ਫਿਜ਼ੀਕਲੀ ਉਹ ਚੀਜ਼ ਆ ਜਿਹੜੀ ਉਹਦਾ ਵਜੂਦ ਹੈਗਾ ਏ, ਹੈ ਨਾ, ਜਿਹਨੂੰ ਅਸੀਂ ਟੱਚ ਕਰ ਸਕਦੇ ਹਾਂ। ਇਹੋ ਜਿਹੀ ਚੀਜ਼ ਨੂੰ ਲੱਭਣਾ, ਉਦੋਂ ਅਸੀਂ verbo trovare use ਕਰਨੀ ਆ। ਨੰਬਰ ਦੋ, ritrovare qualcosa di perso, ਗੁੰਮ ਹੋਈ ਚੀਜ਼ ਨੂੰ ਲੱਭਣ ਲਈ ਵੀ ਅਸੀਂ trovare verb ਦੀ ਵਰਤੋਂ ਕਰਾਂਗੇ। Finalmente ho trovato le chiavi, ਮੈਨੂੰ ਆਖਿਰਕਾਰ ਚਾਬੀਆਂ ਮਿਲ ਗਈਆਂ। ਕਹਿਣ ਦਾ ਭਾਵ ਚਾਬੀਆਂ ਪਹਿਲਾਂ ਤੁਹਾਡੇ ਕੋਲ ਹੈਗੀਆਂ ਸੀ ਪਰ ਉਹ ਖੋ ਗਈਆਂ ਸੀ, ਤਾਂ ਤੁਸੀਂ ਯੂਜ਼ ਕਰਿਆ finalmente ho trovato le chiavi, verbo trovare ਦੀ ਵਰਤੋਂ ਹੋਣੀ ਆ। ਨੈਕਸਟ ਯੂਜ਼ ਦੇਖ ਲੈਂਦੇ ਹਾਂ।
ਨੰਬਰ ਤਿੰਨ, incontrare qualcuno, ਕਿਸੇ ਨੂੰ ਮਿਲਣ ਲਈ ਵੀ verbo trovare ਹੀ ਵਰਤੀ ਜਾਂਦੀ ਆ। ਭਾਵੇਂ verbo trovare ਦਾ ਮੀਨਿੰਗ ਨਿਕਲਦਾ ਲੱਭਣਾ, ਪਰ ਜਦੋਂ ਇਟਾਲੀਅਨ 'ਚ ਤੁਸੀਂ ਆਮ ਰੋਜ਼ਾਨਾ ਦੀ ਬੋਲਚਾਲ ਸੁਣੋਗੇ ਤਾਂ ਇਹ ਲੋਕ trovare use ਕਰਦੇ ਆ। Per esempio, domani trovo i miei amici al caffè. ਕੱਲ੍ਹ ਨੂੰ ਮੈਂ ਆਪਣੇ ਦੋਸਤਾਂ ਨੂੰ ਕਫੇ ਉੱਤੇ ਮਿਲਾਂਗਾ। ਠੀਕ ਹੈ ਜੀ। ਨੰਬਰ ਚਾਰ, scoprire un'opinione o un sentimento, ਮਤਲਬ ਇੱਕ ਸੁਝਾਅ ਦੇਣ ਲਈ, ਰਾਏ ਦੇਣ ਲਈ ਜਾਂ ਆਪਣੀ ਭਾਵਨਾ ਦੱਸਣ ਦੇ ਵਾਸਤੇ ਵੀ verbo trovare use ਕਰ ਸਕਦੇ ਹਾਂ। ਐਗਜ਼ਾਮਪਲ ਥਰੂ ਜ਼ਿਆਦਾ ਕਲੀਅਰ ਹੋ ਜਾਏਗਾ। ਦੇਖੋ, trovo che questo film sia noioso। ਮੈਨੂੰ ਇਹ ਫਿਲਮ ਬੋਰਿੰਗ ਲੱਗਦੀ ਆ। ਤੁਹਾਨੂੰ ਲੱਗਣਾ, ਤੁਹਾਨੂੰ ਫੀਲ ਹੋ ਰਿਹਾ ਕੁਛ, ਠੀਕ ਹੈ ਜੀ, ਜਾਂ ਤੁਸੀਂ ਆਪਣੀ ਰਾਏ ਰੱਖ ਰਹੇ ਹੋ। ਦੂਜਾ ਦੇਖੋ, mio figlio trova bene la scuola। ਮੇਰੇ ਬੇਟੇ ਨੂੰ ਸਕੂਲ ਚੰਗਾ ਲੱਗਦਾ ਹੈ। ਮਤਲਬ ਉਹਦਾ ਓਪੀਨੀਅਨ ਲਾ ਲਓ ਜਾਂ ਉਹਦੀ ਭਾਵਨਾ ਲਾ ਲਓ ਕਿ ਉਹਨੂੰ ਵਧੀਆ ਲੱਗਦਾ ਹੈ। ਠੀਕ ਹੈ ਜੀ। I hope ਤੁਹਾਨੂੰ ਵੀਡੀਓ ਪਸੰਦ ਆ ਰਹੀ ਹੋਵੇਗੀ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਨੰਬਰ ਪੰਜ, stabilire una posizione o un luogo, ਮਤਲਬ ਕਿਸੇ ਕਿਸੇ ਨੂੰ ਜਗ੍ਹਾ ਦੱਸਣ ਦੇ ਲਈ। Per esempio, troverai il negozio a sinistra। ਤੁਹਾਨੂੰ ਦੁਕਾਨ ਆ ਜਿਹੜੀ ਉਹ ਖੱਬੇ ਪਾਸੇ ਮਿਲੇਗੀ। ਮਤਲਬ ਤੁਸੀਂ ਉਸ ਜਗ੍ਹਾ ਦੀ, ਕਿਸੇ ਚੀਜ਼ ਦੀ ਜਗ੍ਹਾ ਦੀ ਲੋਕੇਸ਼ਨ ਦੱਸ ਰਹੇ ਹੋ ਜਾਂ ਪੋਜੀਸ਼ਨ ਦੱਸ ਰਹੇ ਹੋ ਵੀ ਕਿਸ ਪਾਸੇ ਮਿਲੇਗੀ, ਉਦੋਂ ਵੀ ਤੁਸੀਂ verbo trovare use ਕਰ ਸਕਦੇ ਹੋ। ਹੁਣ ਆਪਾਂ ਦੇਖਾਂਗੇ usi del verbo cercare. Il verbo cercare ha diversi usi in italiano. Ecco alcuni esempi. ਮਤਲਬ verbo cercare ਨੂੰ ਵੀ ਵੱਖਰੇ ਵੱਖਰੇ ਤਰੀਕਿਆਂ ਨਾਲ ਅਸੀਂ ਵਰਤ ਸਕਦੇ ਹਾਂ। ਆਜੋ ਐਗਜ਼ਾਮਪਲਸ ਦੇਖ ਲੈਂਦੇ ਹਾਂ। Ricercare qualcosa di fisico, ਮਤਲਬ ਕੋਈ ਚੀਜ਼ ਲੱਭਣੀ ਜਿਹਦਾ ਵਜੂਦ ਹੈਗਾ, ਜਿਹਨੂੰ ਅਸੀਂ ਟੱਚ ਕਰ ਸਕਦੇ ਹਾਂ। Per esempio, sto cercando le mie scarpe। ਮੈਂ ਆਪਣੇ ਜੁੱਤੇ ਲੱਭ ਰਹੀ ਹਾਂ ਜਾਂ ਲੱਭ ਰਹਾ ਹਾਂ। ਠੀਕ ਹੈ ਜੀ, ਮਤਲਬ ਤੁਹਾਡਾ ਐਕਸ਼ਨ ਹੋ ਰਿਹਾ ਹੈ ਉਸ ਟਾਈਮ, ਮਤਲਬ ਹਜੇ ਚੀਜ਼ ਤੁਹਾਨੂੰ ਮਿਲੀ ਨਹੀਂ, ਤੁਸੀਂ ਐਕਸ਼ਨ ਕਰ ਰਹੇ ਹੋ, ਉਦੋਂ ਤੁਸੀਂ verbo cercare use ਕਰੋਗੇ। ਨੰਬਰ ਦੋ, indagare su un argomento, ਮਤਲਬ ਕਿਸੇ ਵਿਸ਼ੇ ਦੀ ਜਾਂਚ ਕਰਨ ਲਈ ਤੁਸੀਂ cercare verb use ਕਰੋਗੇ। Per esempio, devo cercare le informazioni sulla storia d'Italia। ਮੈਨੂੰ ਇਟਲੀ ਦੇ ਇਤਿਹਾਸ ਬਾਰੇ ਜਾਣਕਾਰੀ ਲੱਭਣੀ ਚਾਹੀਦੀ ਹੈ ਜਾਂ ਕਰਨੀ ਚਾਹੀਦੀ ਹੈ।
ਨੰਬਰ ਤਿੰਨ, richiedere qualcosa। ਕਹਿਣ ਦਾ ਭਾਵ ਹੈ ਕਿ ਕਿਸੇ ਚੀਜ਼ ਬਾਰੇ ਰਿਕੁਐਸਟ ਕਰਨ ਲਈ ਤੁਸੀਂ verbo cercare use ਕਰ ਸਕਦੇ ਹੋ। Per esempio, cerco un lavoro part time। ਮੈਂ ਪਾਰਟ ਟਾਈਮ ਨੌਕਰੀ ਲੱਭ ਰਿਹਾ ਹਾਂ ਜਾਂ ਰਹੀ ਹਾਂ। ਕਹਿਣ ਦਾ ਭਾਵ ਤੁਸੀਂ ਕਿਸੇ ਨਾਲ ਜਦੋਂ ਗੱਲ ਕਰੋਗੇ, cerco use ਕਰੋਗੇ, ਤਾਂ ਅਗਲੇ ਨੂੰ ਲੱਗੇਗਾ ਕਿ ਤੁਸੀਂ ਰਿਕੁਐਸਟ ਕਰ ਰਹੇ ਹੋ ਕਿ ਤੁਸੀਂ ਇੱਕ ਜੌਬ ਲੱਭ ਰਹੇ ਹੋ। ਨੰਬਰ ਚਾਰ, esplorare probabilità o possibilità। ਸੰਭਾਵਨਾਵਾਂ ਦੀ ਪੜਚੋਲ ਕਰਨ ਦੇ ਵਾਸਤੇ ਅਸੀਂ ਇਹਨੂੰ ਯੂਜ਼ ਕਰ ਸਕਦੇ ਹਾਂ verbo cercare ਨੂੰ। Per esempio, stiamo cercando una soluzione al problema। ਅਸੀਂ ਸਮੱਸਿਆ ਦਾ ਹੱਲ ਲੱਭ ਰਹੇ ਹਾਂ। ਕਹਿਣ ਦਾ ਭਾਵ ਹੱਲ ਹਜੇ ਲੱਭਿਆ ਨਹੀਂ, ਲੱਭ ਰਹੇ ਹਾਂ। ਨੰਬਰ ਪੰਜ, incontrare qualcuno, ਕਿਸੇ ਨੂੰ ਮਿਲਣ ਦੇ ਲਈ। Per esempio, cerco Nihal, l'hai visto? ਮੈਂ ਨਿਹਾਲ ਨੂੰ ਲੱਭ ਰਿਹਾ ਹਾਂ, ਤੁਸੀਂ ਉਸ ਨੂੰ ਦੇਖਿਆ ਹੈ? ਕਹਿਣ ਦਾ ਭਾਵ ਨਿਹਾਲ ਤੁਹਾਨੂੰ ਅਜੇ ਲੱਭਿਆ ਨਹੀਂ, ਤੁਸੀਂ ਉਹਨੂੰ ਲੱਭ ਰਹੇ ਹੋ। Qual è la differenza tra loro? ਇਹਨਾਂ ਦੋਨਾਂ ਦੇ ਵਿੱਚ ਫਰਕ ਕੀ ਹੈ? ਆਜੋ ਜੀ ਦੇਖ ਲੈਂਦੇ ਹਾਂ। Verbo trovare significato, ਇਹਦਾ ਅਰਥ ਕੀ ਹੈ? L'indica l'atto di scoprire o ottenere qualcosa। ਕਿਸੇ ਚੀਜ਼ ਨੂੰ ਲੱਭਣ ਜਾਂ ਮਿਲਣ ਦੀ ਕਿਰਿਆ ਨੂੰ ਦਰਸਾਉਂਦਾ ਹੈ trovare। ਮਤਲਬ ਜਦੋਂ ਤੁਹਾਨੂੰ ਕੋਈ ਚੀਜ਼ ਮਿਲ ਜਾਂਦੀ ਆ ਜਾਂ ਤੁਹਾਨੂੰ ਕੋਈ ਚੀਜ਼ ਲੱਭ ਜਾਂਦੀ ਹੈ, ਉਦੋਂ ਤੁਸੀਂ trovare use ਕਰੋਗੇ। Uso: si utilizza quando qualcosa è già presente o è stato recuperato। ਕਹਿਣ ਦਾ ਭਾਵ ਇਹ ਵਰਬ ਉਦੋਂ ਵਰਤੀ ਜਾਂਦੀ ਹੈ ਜਦੋਂ ਚੀਜ਼ ਪਹਿਲਾਂ ਤੋਂ ਮੌਜੂਦ ਹੁੰਦੀ ਹੈ ਤੇ ਅਸੀਂ ਉਹਨੂੰ ਦੁਬਾਰਾ ਲੱਭਦੇ ਹਾਂ ਜਾਂ ਪ੍ਰਾਪਤ ਕਰਦੇ ਹਾਂ। ਠੀਕ ਹੈ ਜੀ। Per esempio, ho trovato un regalo per te। ਮੈਨੂੰ ਤੁਹਾਡੇ ਲਈ ਇੱਕ ਤੋਹਫ਼ਾ ਮਿਲਿਆ ਹੈ। ਕਹਿਣ ਦਾ ਭਾਵ ਜਿਹੜੀ ਚੀਜ਼ ਆ ਉਹ ਤੁਹਾਨੂੰ ਮਿਲ ਚੁੱਕੀ ਹੈ, ਉਦੋਂ ਤੁਸੀਂ verbo trovare use ਕਰਨਾ ਮਿਲਣ ਦੇ ਲਈ ਜਾਂ ਚੀਜ਼ ਲੱਭਣ ਦੇ ਲਈ। ਠੀਕ ਹੈ ਜੀ। ਨੈਕਸਟ ਦੇਖੋ, cercare significato indica l'atto di cercare o investigare per ottenere qualcosa। ਕਹਿਣ ਦਾ ਭਾਵ ਕਿਸੇ ਚੀਜ਼ ਨੂੰ ਲੱਭਣ ਦੇ ਵਾਸਤੇ ਜਾਂ ਭਾਲਣ ਦੇ ਵਾਸਤੇ ਜਾਂ ਜਾਂਚ ਕਰਨ ਦੇ ਲਈ ਅਸੀਂ verbo cercare use ਕਰਦੇ ਹਾਂ।
Uso si utilizza quando si in cerca di qualcosa che non si ha attualmente। ਕਹਿਣ ਦਾ ਭਾਵ ਇਹ ਵਰਬ ਉਦੋਂ ਯੂਜ਼ ਕੀਤੀ ਜਾਂਦੀ ਹੈ ਜਦੋਂ ਤੁਸੀਂ ਕੋਈ ਚੀਜ਼ ਲੱਭ ਰਹੇ ਹੁੰਦੇ ਹੋ ਜੋ ਵਰਤਮਾਨ ਵਿੱਚ ਤੁਹਾਡੇ ਕੋਲ ਉਸ ਟਾਈਮ ਨਹੀਂ ਹੁੰਦੀ, ਉਦੋਂ ਤੁਸੀਂ ਇਸ ਵਰਬ ਨੂੰ ਤੁਸੀਂ ਵਰਤ ਸਕਦੇ ਹੋ। Per esempio, sto cercando un regalo per te। ਮੈਂ ਤੁਹਾਡੇ ਲਈ ਇੱਕ ਤੋਹਫ਼ਾ ਲੱਭ ਰਿਹਾ ਹਾਂ ਜਾਂ ਲੱਭ ਰਹੀ ਹਾਂ। ਕਹਿਣ ਦਾ ਭਾਵ ਜਿਹੜੀ regalo ਆ, ਗਿਫਟ ਆ, ਉਹ ਹਜੇ ਤੁਹਾਨੂੰ ਮਿਲਿਆ ਨਹੀਂ, ਤੁਸੀਂ ਉਸਨੂੰ ਲੱਭਣ ਵਾਲਾ ਕੰਮ ਹਜੇ ਕਰ ਰਹੇ ਹੋ। In breve, cercare è l'azione di cercare, mentre trovare è il risultato di quella ricerca। ਕਹਿਣ ਦਾ ਭਾਵ ਹੈ ਕਿ ਜੇ ਅਸੀਂ ਇਹਨੂੰ ਸੰਖੇਪ ਵਿੱਚ ਗੱਲ ਕਰਦੇ ਹਾਂ ਕਿ cercare ਆ ਜਿਹੜੀ ਲੱਭਣ ਦੀ ਕਿਰਿਆ, ਮਤਲਬ ਤੁਸੀਂ ਉਸ ਟਾਈਮ ਲੱਭ ਰਹੇ ਹੁੰਦੇ ਹੋ, ਚੀਜ਼ ਤੁਹਾਨੂੰ ਉਹਦੇ ਮਿਲੀ ਨਹੀਂ ਹੁੰਦੀ। ਜਦ ਕਿ trovare verb ਹੈ ਜਿਹੜੀ ਕਿ ਤੁਸੀਂ ਉਦੋਂ ਯੂਜ਼ ਕਰਦੇ ਹੋ ਜਦੋਂ ਤੁਹਾਨੂੰ ਚੀਜ਼ ਮਿਲ ਜਾਂਦੀ ਹੈ ਜਾਂ ਤੁਸੀਂ ਕੋਈ ਚੀਜ਼ ਲੱਭ ਲੈਂਦੇ ਹੋ, ਉਦੋਂ ਤੁਸੀਂ trovare use ਕਰ ਸਕਦੇ ਹੋ। Thank you for watching my video. Please do like and share to support me if you want more videos like this. ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਇਸੇ ਤਰ੍ਹਾਂ ਵੀਡੀਓਜ਼ ਅਪਲੋਡ ਕਰਦੀ ਰਹਾਂ, ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਜੇ ਤੁਸੀਂ ਪਹਿਲੀ ਵਾਰ ਮੇਰੇ ਚੈਨਲ ਤੇ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਜੀ ਕਿਤੇ ਨੈਕਸਟ ਵੀਡੀਓ ਦੇ ਵਿੱਚ, ਜਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।